ਐਤਵਾਰ ਸਵੇਰ ਨੂੰ ਮੂਸੇਵਾਲਾ ਦੀ ਹਵੇਲੀ ਦੇ ਵਿੱਚ ਰੌਣਕਾਂ ਲੱਗ ਗਈਆਂ। ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਇੱਕ ਪੋਸਟ ਸਾਂਝੀ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਇੱਕ ਬੱਚਾ ਚੁੱਕਿਆ ਹੋਇਆ ਸੀ। ਜੀ, ਇਹ ਬੱਚਾ ਹੋਰ ਕੋਈ ਨਹੀਂ, ਬਾਪੂ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਦਾ ਪੁੱਤਰ ਹੈ। ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਛੋਟਾ ਸਿੱਧੂ ਆ ਗਿਆ, ਛੋਟਾ ਸਿੱਧੂ ਆ ਗਿਆ ਦੇ ਨਾਮ ਦੇ ਨਾਲ ਲੋਕੀ ਨੱਚ ਗਾ ਕੇ ਖੁਸ਼ੀਆਂ ਮਨਾਉਣ ਲੱਗੇ। ਸਿੱਧੂ ਮੂਸੇਵਾਲਾ ਦੀ ਹਵੇਲੀ ਵਿੱਚ ਤਾਂ ਦੀਵਾਲੀ ਤੇ ਹੋਲੀ ਵਰਗਾ ਮਾਹੌਲ ਬਣ ਗਿਆ। ਲੋਕੀ ਭੰਗੜੇ ਪਾਉਂਦੇ ਨੱਚਦੇ ਨਜ਼ਰ ਆਏ, ਲੱਡੂਆਂ ਦੇ ਨਾਲ ਇੱਕ ਦੂਜੇ ਦਾ ਮੂੰਹ ਮਿੱਠਾ ਕਰਾਉਂਦੇ ਹੋਏ ਨਜ਼ਰ ਆਏ। ਸਿਰਫ ਸੋਸ਼ਲ ਮੀਡੀਆ ਤੇ ਹੀ ਨਹੀਂ, ਸਗੋਂ ਮੂਸੇਵਾਲਾ ਦੇ ਪਿੰਡ ਦੇ ਵਿੱਚ ਤਾਂ ਜਸ਼ਨ ਵਾਲਾ ਮਾਹੌਲ ਬਣ ਗਿਆ। ਛੋਟੇ-ਛੋਟੇ ਬੱਚੇ ਨੱਚ ਗਾ ਕੇ ਛੋਟਾ ਸਿੱਧੂ ਆ ਗਿਆ, ਛੋਟਾ ਸਿੱਧੂ ਆ ਗਿਆ ਦੀਆਂ ਰੌਣਕਾਂ ਲਾਈ ਬੈਠੇ ਸੀ। ਤੁਸੀਂ ਦੇਖ ਸਕਦੇ ਹੋ ਕਿ ਬੱਚੇ ਕਿੰਨੇ ਜ਼ਿਆਦਾ ਖੁਸ਼ ਨੇ। ਇਸ ਬਾਰੇ ਗੱਲਬਾਤ ਕਰਦਿਆਂ ਮੂਸੇਵਾਲਾ ਦੇ ਪਿੰਡ ਵਾਲਿਆਂ ਨੇ ਵੀ ਕਿਹਾ ਕਿ ਛੋਟਾ ਸਿੱਧੂ ਆਉਣ ਦੇ ਨਾਲ ਮੂਸੇਵਾਲਾ ਦੇ ਵਿੱਚ ਇੱਕ ਵਾਰੀ ਫਿਰ ਤੋਂ ਖੁਸ਼ੀਆਂ ਦੀ ਬਹਾਰ ਵਾਪਸ ਆ ਗਈ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਛੋਟੇ ਬੱਚੇ ਕਿਸ ਤਰ੍ਹਾਂ ਦੇ ਨਾਲ ਛੋਟੇ ਸਿੱਧੂ ਦੇ ਆਉਣ ਤੇ ਖੁਸ਼ੀ ਮਨਾ ਰਹੇ ਨੇ ਤੇ ਨੱਚ ਗਾ ਕੇ ਭੰਗੜੇ ਪਾ ਰਹੇ ਨੇ।
ਆ ਗਿਆ ਛੋਟਾ ਸਿੱਧੂ ਆ ਗਿਆ, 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 ਛੋਟਾ ਸਿੱਧੂ ਆ ਗਿਆ।
ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ। ਬੇਟਾ, ਬਹੁਤ ਖੁਸ਼ੀ ਹੋਈ ਹੈ ਸਾਨੂੰ ਤਾਂ।
ਅੱਛਾ ਜੀ।
ਐਵੇਂ ਲੱਗਦਾ ਕਿ ਅੱਜ ਸਾਡਾ ਵੱਡਾ ਸਿੱਧੂ ਹੀ ਵਾਪਸ ਆ ਗਿਆ।
ਹੂੰ।
ਸਾਨੂੰ ਤਾਂ ਐਂ ਹੀ ਸੀ ਕਿ ਵੀ ਬਸ ਵੱਡੇ ਪੈਰੀ ਗਿਆ ਤਾਂ ਛੋਟੇ ਪੈਰੀ ਆ ਗਿਆ, ਬਹੁਤ ਖੁਸ਼ੀ ਹੈ।
ਹੂੰ।
ਤਾਂ ਬਹੁਤ ਬਹੁਤ ਖੁਸ਼ੀ ਮਨਾ ਰਹੇ ਹਾਂ ਅੱਜ।
ਮੁੜ ਤੋਂ ਉਹਨਾਂ ਦੀ ਕੋਠੀ 'ਚ ਕਿਲਕਾਰੀਆਂ?
ਹਾਂ, ਮੁੜ ਕੇ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੀ ਕੋਠੀ 'ਚ, ਸਾਨੂੰ ਬਹੁਤ ਖੁਸ਼ੀ ਹੈ।
ਅੱਛਾ ਜੀ।
ਤਾਂ ਭਗਵਾਨ ਉਹਨਾਂ ਦੇ ਜਿਵੇਂ ਪਹਿਲਾਂ ਉਹਨਾਂ ਦਾ ਘਰ ਹੱਸਦਾ ਖੇਲਦਾ ਸੀ, ਉਵੇਂ ਰਹੇ। ਬਸ ਸਾਨੂੰ ਤਾਂ ਇਹੀ ਹੈ ਕਿ ਜਿਵੇਂ ਸਿੱਧੂ ਮੂਸੇਵਾਲਾ ਗਾਣੇ ਗਾਉਂਦਾ ਸੀ, ਬਸ ਉਵੇਂ ਇਹ ਵੀ ਆਪਦੀ ਤਰੱਕੀ ਕਰੇ, ਗਾਣੇ ਗਾਵੇ। ਬਹੁਤ ਖੁਸ਼ੀ ਹੈ ਸਾਨੂੰ।